ਸਰ, ਕੀ ਨਾਮ ਹੈ ਤੇ ਘਟਨਾ ਹੋਈ ਹੈ ਅੱਜ, ਕੀ ਪੂਰੀ ਘਟਨਾ?
ਮੇਰਾ ਜੀ ਮੈਂ ਐਡਵੋਕੇਟ ਸੂਰਿਆਕਾਂਤ ਸਿੰਗਲਾ, ਸਾਬਕਾ ਵਾਈਸ ਪ੍ਰਧਾਨ ਜ਼ਿਲ੍ਹਾ ਕਚਹਿਰੀ ਬਠਿੰਡਾ।
ਹੂੰ ਜੀ।
ਅ, ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ, ਜਿਹੜੇ ਸਾਡੇ ਐਡਵੋਕੇਟ ਆ ਯਸ਼ ਕਰਵਾਸਰਾ ਜੀ, ਸਾਡੇ ਬਾਰ ਦੇ ਜੁਆਇੰਟ ਸੈਕਟਰੀ ਵੀ ਰਹੇ ਆ ਪਹਿਲਾਂ। ਅੱਜ ਦੁਪਹਿਰੇ ਸਾਨੂੰ ਅ, ਉਹਨਾਂ ਦੇ ਜਿਹੜਾ ਹੈਗਾ ਗੋਲੀਆਂ ਮਾਰੀਆਂ ਗਈਆਂ ਹੈਗੀਆਂ ਅਣਪਛਾਤੇ ਵਿਅਕਤੀਆਂ ਵੱਲੋਂ, ਜਿਹੜੀਆਂ ਦੋ ਗੋਲੀਆਂ ਉਹਨਾਂ ਦੇ ਵੱਜੀਆਂ ਹੈਗੀਆਂ।
ਹੂੰ ਹੂੰ
ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ ਜੀ ਅਤੇ ਵੈਸੇ ਮਤਲਬ ਖਤਰੇ ਤੋਂ ਬਾਹਰ ਹੈ, ਪਰ ਹਾਲਤ ਹਜੇ ਗੰਭੀਰ ਬਣੀ ਹੋਈ ਹੈ ਉਹਨਾਂ ਦੀ।
ਜੀ ਜੀ।
ਅਤੇ
ਅੱਛਾ, ਕਿੱਥੇ ਘਟਨਾ ਹੋਈ ਹੈ ਸਰ, ਕੀ ਟਾਈਮ,
ਇਹ ਸਰ ਆਪਣੇ ਐਨ ਐਫ ਐਲ ਦੇ ਗੇਟ ਨੰਬਰ ਚਾਰ ਕੋਲ ਸਰ ਜਿਹੜੀ ਇਹ ਘਟਨਾ ਹੋਈ ਹੈ ਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਸਰ ਦੁਪਹਿਰ ਦਾ ਸਮਾਂ ਸੀਗਾ ਜੀ।
ਅੱਛਾ, ਕੋਈ ਜਾ ਰਹੇ ਸੀ ਕਿਤੇ ਜਾਂ ਕਿਵੇਂ?
ਇਹ ਘਰ ਵਾਪਸ ਜਾ ਰਹੇ ਸੀ ਕੋਰਟ ਤੋਂ ਜੀ।
ਅੱਛਾ, ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਗਈ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ ਜੀ। ਪੁਲਿਸ ਦੀਆਂ ਟੀਮਾਂ ਜਿਹੜੀਆਂ ਵੱਖਰੀਆਂ ਵੱਖਰੀਆਂ ਕੰਮ ਕਰ ਰਹੀਆਂ, ਟਰੇਸ ਕਰ ਰਹੀਆਂ ਜੀ।
ਹੂੰ ਕੀ ਲੱਗਦਾ ਹੈ ਜਿਵੇਂ ਸ਼ਰੇਆਮ ਹੀ ਇਸ ਤਰ੍ਹਾਂ ਗੋਲੀਆਂ ਮਾਰਨਾ ਤੇ?
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਜਿਹੜੇ ਡੀ ਜੀ ਪੀ ਅੱਜ ਇੱਕ ਪਾਸੇ ਤਾਂ ਉਹ ਦੌਰੇ 'ਤੇ ਆਏ ਹੋਏ ਸੀ ਬਠਿੰਡਾ, ਉਸੇ ਸਮੇਂ ਇੰਨੀ ਫੋਰਸ ਲੱਗੀ ਹੋਣੀ, ਇਸ ਤਰ੍ਹਾਂ ਘਟਨਾ ਹੋ ਜਾਣੀ ਬਠਿੰਡੇ, ਇਸ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ।
ਹਾਂ, ਕਿਉਂਕਿ ਛੱਬੀ ਜਨਵਰੀ ਦਾ ਵੀ ਟਾਈਮ ਹੈ ਤੇ ਸੁਰੱਖਿਆ ਕਹਿੰਦੇ ਵਧਾ ਰਹੇ ਹੈ।
ਮੈਂ ਕਹਿ ਰਿਹਾ ਜੀ, ਜੇ ਮਤਲਬ ਕਾਨੂੰਨ ਦੇ ਰਾਖੇ ਸੇਫ ਨਹੀਂ ਹੈਗੇ ਤਾਂ ਮੈਂ ਕਹਿੰਦਾ ਆਮ ਪਬਲਿਕ ਦਾ ਕੀ ਬਣਦਾ ਹੋਊਗਾ ਜੀ।
ਕੀ ਕਹਿਣਾ ਚਾਹੋਗੇ, ਸੁਰੱਖਿਆ ਹੋਰ ਤੇਜ਼ ਕਰਨੀ?
ਬਿਲਕੁਲ ਜੀ, ਪੰਜਾਬ ਪੁਲਿਸ, ਬਠਿੰਡਾ ਪੁਲਿਸ ਨੂੰ ਚਾਹੀਦਾ ਜੀ ਜਿਹੜੀ ਸੁਰੱਖਿਆ ਕੜੀ ਨਜ਼ਰ ਹੋਣੀ ਚਾਹੀਦੀ ਹੈ। ਜਿਹੜੇ ਕ੍ਰਿਮੀਨਲ ਬੰਦੇ ਹੈ ਉਹਨਾਂ ਨੂੰ ਅਪਰਾਧ ਹੋਣ ਤੋਂ ਪਹਿਲਾਂ ਹੀ ਜਿਹੜਾ ਫੜ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨਾ ਹੋ ਸਕਣ।
ਹੂੰ ਅੱਛਾ, ਕੀ ਨਾਮ ਸੀ ਜੀ ਜਿਨ੍ਹਾਂ ਜਿਨ੍ਹਾਂ ਦੇ ਗੋਲੀਆਂ ਚੱਲੀਆਂ?
ਯਸ਼ ਕਰਵਾਸਰਾ ਹੈ ਜੀ।
ਅੱਛਾ, ਕੋਈ ਅਹੁਦੇ ਤੇ ਸੀਗੇ ਕੋਈ ਇਸ ਬਾਰ?
ਹਾਂਜੀ, ਨਹੀਂ, ਪਹਿਲਾਂ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਜੁਆਇੰਟ ਸੈਕਟਰੀ ਸੀ ਸਾਡੀ ਬਾਰ ਐਸੋਸੀਏਸ਼ਨ ਦੇ।
ਫਿਲਹਾਲ ਐਡਵੋਕੇਟ ਬਠਿੰਡਾ ਦੇ ਵਿੱਚ ਹੀ?
ਹਾਂਜੀ, ਫਿਲਹਾਲ ਐਡਵੋਕੇਟ ਸੀ। ਹਾਂ, ਬਠਿੰਡਾ ਦੇ ਵਿੱਚ ਪ੍ਰੈਕਟਿਸ ਕਰਦੇ।
ਜਾਂ ਉਹਨੇ ਆਵਾਜ਼ ਸੁਣੀ ਹੋਣੀ ਬੈਠੇ ਕਹਿੰਦੇ ਆ ਵੀ ਹੁਣੇ ਹੀ ਅੱਡਾ ਪਿਆ। ਗੋਬਿੰਦਾ ਦਾ ਮੁੰਡਾ। ਉਹਦੇ ਬਾਅਦ ਪੁਲਿਸ ਆਈ? ਨਹੀਂ, ਪੁਲਿਸ ਨਹੀਂ ਆਈ। ਤੁਸੀਂ ਆਏ।